ਸਾਰੀ ਸੰਗਤ ਦਾ, ਸੇਵਾਦਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਮਹੀਨਾ ਸੇਵਾ ਨਿਭਾਈ ਆ। ਬਾਬਾ ਜੀ ਦੀ ਕਿਰਪਾ ਨਾਲ ਭੋਰਾ ਸਾਹਿਬ ਦੇ ਦਰਸ਼ਨ ਸੰਗਤ ਨੂੰ ਕਰਵਾਏ ਆ। ਸਾਰਿਆਂ ਨੇ ਆਪਾਂ ਸਹਿਯੋਗ ਦਿੱਤਾ ਵਾ। ਅਗਾਂਹ ਤੋਂ ਵੀ ਬਾਬੇ ਦੇ ਚਰਨਾਂ 'ਚ ਅਰਦਾਸ ਕਰਨੀ ਆ ਵੀ ਇਸੇ ਤਰ੍ਹਾਂ ਹੀ ਆਪਾਂ ਇਸ ਦਰਬਾਰ ਦੀ ਸੇਵਾ ਕਰਦੇ ਰਹੀਏ। ਜਿਹੜੇ ਕੋਈ ਟੁੱਟੇ ਹੋਏ ਆ ਦਰਬਾਰ ਨਾਲੋਂ, ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਦਰਬਾਰ ਨਾਲ ਜੋੜਿਆ ਜਾਵੇ। ਜਿੰਨੇ ਸੇਵਾਦਾਰ ਹੋਰ ਆ, ਹਰ ਇੱਕ ਨੂੰ ਪ੍ਰੇਰਿਆ ਜਾਵੇ, ਭਾਈ ਸੇਵਾ ਕਰੋ। ਇਹ ਬਾਬਾ ਜੀ ਦਾ ਘਰ ਆ ਜੀ। ਸਮਾਂ ਜਿਹੜੀ ਸੇਵਾ ਵਾ ਦੁਬਾਰਾ ਨਹੀਂ ਮਿਲਣੀ ਕਿਸੇ ਨੂੰ ਸੇਵਾ। ਇਹ ਕਰਮ ਵਾਲੇ ਆ ਜਿਹੜੇ ਆਪਾਂ ਬਾਬਾ ਜੀ ਦੇ ਘਰ 'ਚ ਖੜੇ ਆ। ਇਸ ਚੀਜ਼ ਦੀ ਬੇਨਤੀ ਹੈ ਸਾਰੀ ਸੰਗਤ ਨੂੰ, ਸੇਵਾਦਾਰ ਬਣੋ, ਸੁਮੱਤ ਲਓ ਆਪ ਤੋਂ, ਨਾਲ ਦੇ ਸੇਵਾਦਾਰ ਨੂੰ ਦੇਖੋ ਵੀ ਉਹ 'ਚ ਕੀ ਗੁਣ ਆ, ਉਹ ਤੋਂ ਗੁਣ ਪ੍ਰਾਪਤ ਕਰੋ। ਔਗਣ ਤਾਂ ਦੁਨੀਆ ਤੇ ਬਹੁਤ ਪਏ ਆ, ਔਗਣਾਂ ਵੱਲ ਨਹੀਂ ਜਾਣਾ, ਗੁਣਾਂ ਦੇ ਆਪਾਂ ਧਾਰਨੀ ਬਣਨਾ, ਜੋ ਬਾਬਾ ਜੀ ਦੇ ਬਚਨ ਆ। ਅੱਜ ਆਪਾਂ ਬਾਬਾ ਜੀ ਦੇ ਚਰਨਾਂ 'ਚ ਇੱਥੇ ਖੜੇ ਆ। ਵੱਡੀ ਦਰਗਾਹੀ ਹਸਤੀ ਆ ਇਸ ਦਰਬਾਰ ਦੇ ਵਿੱਚ ਜਿਹੜੀ ਬੰਦੇ ਸੇਵਾ ਕਰਦੇ ਆ। ਜਿੰਨੇ ਮਹਾਂਪੁਰਸ਼ ਆ, ਸਾਰੇ ਸੇਵਾਦਾਰ ਆ, ਹੈੱਡ ਆ ਸਾਰਿਆਂ ਦੀ। ਉਹਨਾਂ ਵੱਲੋਂ ਸਾਰੀ ਸੰਗਤ ਨੂੰ, ਇਹ ਸੇਵਾਦਾਰਾਂ ਨੂੰ ਬੇਨਤੀ ਆ ਕਿ ਗੁਰੂ ਵਾਲੇ ਬਣੋ, ਸੇਵਾਦਾਰਾਂ ਤੋਂ ਸੁਮੱਤ ਲਓ, ਦੂਜਿਆਂ ਤੋਂ ਵੇਖ ਕੇ ਚਿਹਰੇ ਆਪਣੇ ਜਿਹੜੇ ਆ ਗੁਰੂ ਵਾਲੇ ਬਣਾਓ। ਧੰਨਵਾਦ ਸਾਰੇ ਸੇਵਾਦਾਰਾਂ ਦਾ।